ਹੈਲੋ एवਰੀਵਨ, ਮੇਰਾ ਨਾਮ ਸੈਫ ਬਤਰਾ, ਓਨਰ ਆਫ BATRA ELECTRONICS, ਕੋਤਵਾਲੀ ਬਾਜ਼ਾਰ, ਹੁਸ਼ਿਆਰਪੁਰ। ਬੀਤੇ ਦਿਨ ਦੋ ਕੁ ਮਹੀਨੇ ਪਹਿਲੇ ਮੇਰੇ ਸ਼ੋਰੂਮ ਤੇ ਇੱਕ ਇਨਸੀਡੈਂਟ ਹੋ ਗਿਆ ਸੀ, ਜਿੱਦਾਂ ਕਿ ਸ਼ਾਰਟ ਸਰਕਟ ਨਾਲ ਸਾਰਾ ਸ਼ੋਰੂਮ ਮੇਰਾ ਡਿਸਟਰੋਏ ਹੋ ਗਿਆ ਸੀਗਾ ਤੇ ਸ਼ੋਰੂਮ ਜਿਹੜਾ ਸੀ ਨਾਨ ਆਪਰੇਸ਼ਨਲ ਸੀ। ਤੁਹਾਡੇ ਲੋਕਾਂ ਦੇ ਪਿਆਰ ਦੇ ਨਾਲ, ਜਿਨ੍ਹਾਂ ਨੇ, ਪਹਿਲੇ ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੂੰਗਾ ਜਿਨ੍ਹਾਂ ਨੇ ਉਸ ਔਖੇ ਵੇਲੇ ਮੇਰੇ ਕੋਲ ਆ ਕੇ ਸਾਰਿਆਂ ਨੇ ਸਿੰਪਥੀ ਜਤਾਈ ਤੇ ਸਾਰਿਆਂ ਨੇ ਆਪਣਾ ਪਿਆਰ ਜਤਾਇਆ। ਸਾਰੇ ਲੋਕ ਲੋਕਾਂ ਦਾ ਦਿਲੋਂ ਧੰਨਵਾਦ ਜਿਹੜੇ ਮੇਰੇ ਸਟੋਰ ਤੇ ਦੁਬਾਰਾ ਆਏ ਤੇ ਸਾਰਿਆਂ ਨੇ ਆਪਣਾ ਮੈਨੂੰ ਮਤਲਬ ਹੌਸਲਾ ਅਫਜ਼ਾਈ ਦਿੱਤੀ ਕਿ ਆਪਣਾ ਸ਼ੋਰੂਮ ਤੁਸੀਂ ਦੁਬਾਰਾ ਕਰੋ, ਸਾਡੇ ਨਾਲ ਤੁਸੀਂ ਖੜੇ ਮੋਢੇ ਨਾਲ ਮੋਢਾ ਲਗਾ ਕੇ, ਉਹਦੇ ਲਈ ਬਹੁਤ ਬਹੁਤ ਦਿਲੋਂ ਧੰਨਵਾਦ। ਤੇ ਤੁਹਾਡੀਆਂ ਉਹਨਾਂ ਹੀ ਦੁਆਵਾਂ ਨਾਲੋਂ ਮੈਂ ਫਿਰ ਆਪਣਾ ਸ਼ੋਰੂਮ ਜਿਹੜਾ ਹੈ ਦੋ ਮਹੀਨੇ ਬਾਅਦ ਦੁਬਾਰਾ ਇਨੋਗਰੇਟ ਕਰਤਾ ਹੈ, ਜਿਹਦੀ ਇਨੋਗਰੇਸ਼ਨ ਹੈ ਉਹ ਜਿਹੜੀ ਮੈਂ ਹੈਗੀ ਹੈ ਬੁੱਧਵਾਰ ਤੋਂ ਆਪਣੇ ਸ਼ੋਰੂਮ ਨੂੰ ਆਪਰੇਸ਼ਨਲ ਸਟਾਰਟ ਕਰ ਰਿਹਾ। ਪਹਿਲੇ ਤਾਂ ਜਿਹੜੇ ਜਿਹੜੇ ਕਸਟਮਰਸ ਮੇਰੇ ਮੁੜੇ ਹੈ ਜਾਂ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਮੇਰੇ ਕਰਕੇ ਬੰਦ ਹੋਣ ਕਰਕੇ, ਸ਼ੋਰੂਮ ਕਰਕੇ ਥੋੜ੍ਹੀਆਂ ਪ੍ਰੋਬਲਮਸ ਹੈ, ਉਹਨਾਂ ਨੇ ਦਿਲੋਂ ਮਾਫੀ ਮੰਗਦਾ ਤੇ thanks ਵੀ ਕਰਦਾ, ਉਹਨਾਂ ਨੇ ਮੇਰੇ ਲਈ ਬਹੁਤ ਕੋਆਪਰੇਟ ਕੀਤਾ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਾਂ ਸਾਰੇ ਲੋਕਾਂ ਲਈ ਖੁੱਲ੍ਹੀਆਂ ਆਫਰਸ ਲਗਾਈ ਦੀਆਂ। ਇਸ ਵਾਰੀ ਵੀ ਮੈਂ ਪਲਾਨ ਲਗਾਇਆ ਹੈ ਕਿ ਦਸ ਦਿਨਾਂ ਦੇ ਲਈ, ਜਿੱਦਾਂ ਹੁਣ ਮੇਰਾ ਸ਼ੋਰੂਮ ਵੈਂਸਡੇ ਓਪਨ ਹੋ ਜਾਏਗਾ, ਉਹ ਤੋਂ ਸਿਰਫ ਵਨ ਵੀਕ ਦੇ ਲਈ ਮੈਂ ਆਫਰ ਲਗਾਊਂਗਾ, ਜਿਹਦੇ 'ਚ ਮੋਬਾਈਲਸ ਵਗੈਰਾ ਹੋ ਗਏ, ਆਪਣੇ ਇਲੈਕਟ੍ਰੋਨਿਕ ਅਪਲਾਈਐਂਸਸ ਹੋ ਗਏ, ਏਅਰ ਕੰਡੀਸ਼ਨਰਸ ਹੋ ਗਏ, ਸਾਰਿਆਂ ਤੇ ਬਜਾਜ ਫਾਈਨਾਂਸ ਦੀ ਸੁਵਿਧਾ ਅਵੇਲੇਬਲ ਹੈ। ਸਾਰਿਆਂ ਨੂੰ ਜਿੰਨੇ ਵੀ ਕੋਈ ਵੀ ਪ੍ਰੋਡਕਟ ਪਰਚੇਸ ਕਰਨ ਤੇ ਚਾਰ ਤੋਂ ਪੰਜ ਗਿਫਟ ਦਿੱਤੇ ਜਾਊਗੇ। ਹਫਤੇ ਦੇ ਲਈ ਆਫਰ ਲਗਾਈ ਹੋਈ ਹੈ ਕਿ ਕੋਈ ਵੀ ਆ ਕੇ ਸਮਾਨ ਪਰਚੇਸ ਕਰਦਾ ਹੈ, zero processing fees, zero down payment ਤੇ ਕੋਈ ਵੀ ਫਾਈਲ ਖਰਚੇ ਤੋਂ ਬਗੈਰ ਛੱਤੀ ਕਿਸ਼ਤਾਂ ਤੱਕ ਤੁਸੀਂ ਸਮਾਨ ਦੇ ਵਿੱਚ ਪੈਸਿਆਂ ਦੇ ਵਿੱਚ ਦੇ ਕੇ ਸਮਾਨ ਲਿਜਾ ਸਕਦੇ ਹੋ। ਔਰ ਉਹਦੇ ਤੋਂ ਇਲਾਵਾ ਤੁਸੀਂ ਕੁਝ ਵੀ ਹੋਰ ਲਿਜਾਣਾ ਚਾਹੋਗੇ ਸਮਾਨ ਮੇਰੇ ਕੋਲ, ਜਿਵੇਂ ਕਿ ਫਰਨੀਚਰ ਜਾਂ ਕੋਈ ਅਲਮਾਰੀਆਂ, ਸਾਰਿਆਂ ਦੇ ਉੱਤੇ zero percent rate of interest ਤੇ ਸਮਾਨ ਅਵੇਲੇਬਲ ਹੈ। ਪਲੀਜ਼ ਆਪਣਾ ਆ ਕੇ ਦੁਬਾਰਾ ਮੇਰੇ ਕੋਲ ਆ ਕੇ ਮੈਨੂੰ ਆਪਣਾ ਹੌਸਲਾ ਅਫਜ਼ਾਈ ਦਿਓ ਤੇ ਆ ਕੇ ਸ਼ਾਪਿੰਗ ਆਪਣੀ ਸਟਾਰਟ ਕਰੋ। Thank you.